ਕਮਿਸ਼ਨਰੇਟ ਪੁਲਿਸ ਜਲੰਧਰ ਦੇ ਵੱਲੋਂ ਛੇੜਛਾੜ ਦੇ ਵਿਰੁੱਧ ਆਪਣੇ ਯਤਨ ਹੋਰ ਵੀ ਤੇਜ਼ ਕੀਤੇ ਗਏ ਨੇ। ਤਿੰਨ ਸੌ ਪੱਚੀ ਵਾਹਨਾਂ ਦੀ ਜਾਂਚ ਕੀਤੀ ਗਈ ਹੈ, ਪੰਤਾਲੀ ਚਲਾਨ ਜਾਰੀ ਕੀਤੇ ਗਏ ਨੇ, ਨਾਲ ਹੀ ਛੇ ਮੋਟਰਸਾਈਕਲ ਜ਼ਬਤ ਕੀਤੇ ਗਏ ਨੇ। ਛੇੜਛਾੜ ਅਤੇ ਟ੍ਰੈਫਿਕ ਦੀ ਉਲੰਘਣਾ ਨੂੰ ਰੋਕਣ ਦੇ ਲਈ ਲਗਾਤਾਰ ਜਲੰਧਰ ਪੁਲਿਸ ਵੱਡੇ ਕਦਮ ਚੁੱਕ ਰਹੀ ਹੈ। ਇਸੇ ਦੇ ਤਹਿਤ ਜਲੰਧਰ ਪੁਲਿਸ ਦੇ ਵੱਲੋਂ ਇੱਕੀ ਫਰਵਰੀ ਤੋਂ ਪੱਚੀ ਫਰਵਰੀ ਤੱਕ ਨਿਸ਼ਾਨਾਬੱਧ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ। ਇਸ ਮੁਹਿੰਮ ਦੀ ਅਗਵਾਈ ਰਿਸ਼ਭ ਭੋਲਾ ਆਈਪੀਐਸ, ਏਸੀਪੀ ਉੱਤਰੀ ਅਤੇ ਏਸੀਪੀ ਨਿਰਮਲ ਸਿੰਘ ਦੇ ਵੱਲੋਂ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਕਾਫੀ ਜਗ੍ਹਾਵਾਂ ਦੇ ਉੱਪਰ ਦੁਪਹਿਰ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਇਹ ਖਾਸ ਚੈਕਿੰਗ ਜਿਹੜੀ ਹੈ ਉਹ ਚਲਾਈ ਗਈ ਹੈ। ਇਸੇ ਦੇ ਤਹਿਤ ਛੇੜਛਾੜ ਅਤੇ ਟ੍ਰੈਫਿਕ ਦੀ ਉਲੰਘਣਾ ਕਰਨ ਦੇ ਖਤਰੇ ਨੂੰ ਰੋਕਣ ਦੇ ਲਈ ਤੇ ਜਨਤਾ ਦੀ ਸੁਰੱਖਿਆ ਜਿਹੜੀ ਹੈ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਇਸ ਮੁਹਿੰਮ ਨੂੰ ਚਲਾਇਆ ਗਿਆ। ਦੱਸ ਦਈਏ ਇਸ ਦੇ ਵਿੱਚ ਕੁੱਲ ਤਿੰਨ ਸੌ ਪੱਚੀ ਵਾਹਨਾਂ ਦੀ ਚੈਕਿੰਗ ਕੀਤੀ ਗਈ ਹੈ, ਪੰਤਾਲੀ ਚਲਾਨ ਕੱਟੇ ਗਏ ਨੇ ਤੇ ਛੇ ਮੋਟਰਸਾਈਕਲ ਜ਼ਬਤ ਵੀ ਕੀਤੇ ਗਏ ਨੇ। ਇਸ ਦੇ ਵਿੱਚ ਮੋਡੀਫਾਈਡ ਚਾਰ ਬੁਲਟ ਮੋਟਰਸਾਈਕਲ ਵੀ ਸ਼ਾਮਲ ਸਨ। ਟ੍ਰਿਪਲ ਰਾਈਡਿੰਗ ਦੇ ਗਿਆਰਾਂ ਕੇਸ ਇਸ ਦੇ ਵਿੱਚ ਸ਼ਾਮਲ ਨੇ। ਹੈਲਮਟ ਤੋਂ ਬਿਨਾਂ ਨੌਂ ਬੰਦਿਆਂ ਦੇ ਚਲਾਨ ਕੱਟੇ ਗਏ ਨੇ, ਬਿਨਾਂ ਨੰਬਰ ਪਲੇਟਾਂ ਤੋਂ ਸੱਤ ਚਲਾਨ ਕੱਟੇ ਗਏ ਨੇ ਤੇ ਨਾਬਾਲਗ ਉਮਰ ਦੇ ਬੱਚੇ ਜਿਹੜੇ ਕਿ ਗੱਡੀ ਚਲਾ ਰਹੇ ਸਨ, ਉਹਨਾਂ ਚਾਰ ਵਾਹੀਕਲਾਂ ਦੀ ਚਲਾਨਿੰਗ ਕੀਤੀ ਗਈ ਹੈ ਤੇ ਕਾਲੀ ਫਿਲਮਾਂ ਜਿਨ੍ਹਾਂ ਨੇ ਆਪਣੀਆਂ ਗੱਡੀਆਂ ਤੇ ਲਵਾਈਆਂ ਹੋਈਆਂ ਸੀ, ਅਜਿਹੀਆਂ ਵੀ ਚਾਰ ਗੱਡੀਆਂ ਜਿਹੜੀਆਂ ਨੇ ਉਹਨਾਂ ਦੇ ਉੱਤੇ ਵੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਤਾਂ ਲਗਾਤਾਰ ਜਲੰਧਰ ਪੁਲਿਸ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਪੁਲਿਸ ਦੇ ਉੱਚ ਅਧਿਕਾਰੀਆਂ ਦਾ ਇਸ ਮੁਹਿੰਮ ਬਾਰੇ ਕੀ ਕਹਿਣਾ, ਆਓ ਤੁਹਾਨੂੰ ਸੁਣਾ ਦਿੰਨੇ ਹਾਂ।
Under the guidance of Honourable C P Jalandhar, C P Jalandhar police ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਅਸੀਂ ਇੱਕ ਆਪਰੇਸ਼ਨ ਸ਼ੁਰੂ ਕੀਤਾ ਸੀ ਈਵ ਟੀਜ਼ਿੰਗ ਦੇ ਅਗੇਂਸਟ ਤੇ ਟ੍ਰੈਫਿਕ ਵਾਇਓਲੇਸ਼ਨਸ ਦੇ ਅਗੇਂਸਟ, ਜਿਹਦੇ ਵਿੱਚ ਕਿ ਅਸੀਂ ਵਾਇਓਲੇਟਰਸ ਨੂੰ ਆਇਡੈਂਟੀਫਾਈ ਕੀਤਾ ਤੇ ਉਹਨਾਂ ਦੇ ਅਗੇਂਸਟ ਨੈਸੈਸਰੀ ਐਕਸ਼ਨ ਲਿੱਤਾ ਗਿਆ ਹੈ। ਇਹਦੇ ਵਿੱਚ ਡਿਵੀਜ਼ਨ ਨੰਬਰ ਦੋ ਤੇ ਡਿਵੀਜ਼ਨ ਨੰਬਰ ਤਿੰਨ ਦੇ S H Os, E R S teams and F M T teams ਦਾ ਯੋਗਦਾਨ ਰਿਹਾ। ਇਹਦਾ ਕੁਝ ਵਾਇਓਲੇਸ਼ਨਸ ਦਾ ਇੰਡੈਕਸ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗਾ। ਟੋਟਲ ਅਸੀਂ ਤਿੰਨ ਸੌ ਪੱਚੀ ਵਹੀਕਲਸ ਚੈੱਕ ਕੀਤੇ, ਜਿਹਦੇ ਵਿੱਚ ਕਿ ਅਸੀਂ ਪੰਤਾਲੀ ਚਲਾਨਸ ਇਸ਼ੂ ਕੀਤੇ ਹਨ ਤੇ ਪੰਜ ਮੋਟਰਸਾਈਕਲਸ ਇੰਪਾਊਂਡ ਕੀਤੇ। ਜਿਹੜੀ ਵਾਇਓਲੇਸ਼ਨਸ ਆਇਡੈਂਟੀਫਾਈ ਹੋਈਆਂ, ਉਹਨਾਂ ਦੇ ਵਿੱਚ ਅਸੀਂ ਚਾਰ ਐਸੀ ਬੁਲੇਟ ਮੋਟਰਸਾਈਕਲ ਜਿਹੜੇ ਕਿ ਮੋਡੀਫਾਈਡ ਸੀ, ਟ੍ਰਿਪਲ ਰਾਈਡਿੰਗ ਦੇ ਗਿਆਰਾਂ ਚਲਾਨ, ਰਾਈਡਿੰਗ ਵਿਦਆਊਟ ਹੈਲਮਟ ਦੇ ਨੌਂ ਚਲਾਨ, ਵਿਦਆਊਟ ਨੰਬਰ ਪਲੇਟ ਦੇ ਸੱਤ ਚਲਾਨ, ਅੰਡਰਏਜ ਡਰਾਈਵਿੰਗ ਦੇ ਚਾਰ ਚਲਾਨ ਤੇ ਬਲੈਕ ਫਿਲਮ ਦੇ ਚਾਰ ਚਲਾਨ ਅਸੀਂ ਦਿੱਤੇ ਹਨ। ਅਸੀਂ ਇੱਕ ਪਬਲਿਕ ਸੇਫ ਤੇ ਇੱਕ particularly for women and school going students ਲਈ ਇੱਕ ਸੇਫ ਐਨਵਾਇਰਮੈਂਟ, ਟ੍ਰੈਫਿਕ ਵਾਇਓਲੇਸ਼ਨਸ ਦੇ ਅਗੇਂਸਟ ਇੱਕ ਸਖਤ ਡਿਸਪਲਿਨਡ ਐਨਵਾਇਰਮੈਂਟ ਕ੍ਰੀਏਟ ਲਈ ਵਚਨ ਕ੍ਰੀਏਟ ਕਰਨ ਲਈ ਵਚਨਬੱਧ ਹਾਂ ਤੇ we'll be always promoting a safe and secure environment for Jalandhar Commissionerate. Thank you.
Bureau report, on point.